ਗੱਲ ਇਹ ਵੀ ਹੈ ਕਿ ਜਦੋਂ ਪਿਛਲੇ ਦਿਨਾਂ 'ਚ ਇਹ ਵੀ ਹੋਇਆ ਵੀ ਮੌਤਾਂ ਦੀ ਗਿਣਤੀ ਬਹੁਤ ਵਧੀ ਹੈ ਨਾ, student ਨੂੰ ਹਾਰਟ ਅਟੈਕ ਆ ਰਹੇ ਨੇ, ਮਤਲਬ ਥੋੜ੍ਹੇ ਦਿਨਾਂ ਬਾਅਦ ਹੀ ਇੱਕ ਖਬਰ ਛਪਦੀ ਹੈ ਕਿ ਫਲਾਨੇ ਪਿੰਡ ਦੀ ਰਹਿਣ ਵਾਲੀ ਇੱਕ ਲੜਕੀ ਜਾਂ ਲੜਕਾ, ਮਤਲਬ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਕੀ ਲੱਗਦਾ ਹਾਰਟ ਅਟੈਕ ਦੀ ਦਿੱਕਤ ਕੀ ਆ, ਮਤਲਬ ਇਸ ਤਰ੍ਹਾਂ ਦਾ ਕਿਉਂ?
ਦੇਖੋ, ਇਹਦੇ ਤੇ ਕਾਫੀ ਥਿਊਰੀਜ਼ ਆਈਆਂ ਨੇ, ਹਨਾ, ਤੇ ਮੈਂ ਵੀ ਆਪਣੇ ਫਰੈਂਡਸ ਨਾਲ ਡਿਸਕਸ ਕੀਤਾ ਉਸ ਸਮੇਂ ਅਸੀਂ ਉੱਥੇ ਸੀ ਵੀ ਇਹ ਕਿਉਂ ਹੋ ਰਿਹਾ।
ਹੂੰ
ਤੇ ਇਹਦੇ ਉੱਪਰ ਰਿਸਰਚ ਵੀ ਮਤਲਬ ਕੁਝ ਜਿਹੜੀਆਂ ਇੰਟਰਨੈਸ਼ਨਲ ਸਟੂਡੈਂਟਸ ਨਾਲ ਏਜੰਸੀਜ਼ ਕੰਮ ਕਰਦੀਆਂ ਸੀ, ਉਹਨਾਂ ਨੇ ਪਬਲਿਸ਼ ਕੀਤੀ ਸੀ। ਤਾਂ ਇਹਦੇ ਵਿੱਚ ਇਹ ਵੀ ਹੈ ਕਿ ਇੱਕਦਮ ਜਿਹੜਾ ਉਹ ਏਜ ਗਰੁੱਪ ਹੈ ਸਪੈਸੀਫਿਕ, ਫੇਰ ਉਹੀ ਕਿ ਉੱਥੇ ਕੋਈ ਉਹ ਬੰਦਾ ਨਹੀਂ ਸੀ ਲਾਈਕ ਸੁਸਾਈਡ ਜਾਂ ਹਾਰਟ ਅਟੈਕ ਨਾਲ ਮਰ ਰਿਹਾ ਜਿਹੜਾ ਕਿ ਬਹੁਤ ਏਜਡ ਸੀਗਾ ਜਾਂ ਬਹੁਤ ਟਾਈਮ ਤੋਂ ਉੱਥੇ ਸੀਗਾ, ਤਾਂ ਇਹ ਕਿਉਂ ਉਸੇ ਏਜ ਗਰੁੱਪ ਨਾਲ ਇਹ ਵਾਪਰ ਰਿਹਾ, ਹਨਾ?
ਹੂੰ
ਤਾਂ ਇਹ ਹੈ ਕਿ ਆਪਾਂ ਇੱਕਦਮ ਜਾਣਦੇ ਹਾਂ ਜਿਹੜਾ ਚੇਂਜ ਆ, ਹਨਾ, ਜਿਹੜਾ ਮੈਂ ਕਹਿ ਰਹੀ ਹਾਂ ਪ੍ਰੈਸ਼ਰ ਦੀ ਗੱਲ ਆ ਕਿ ਆਪਣੇ ਲਈ ਸਾਰਾ ਕੁਝ ਆਪਾਂ ਇੱਕਦਮ ਨਵੇਂ ਮਾਹੌਲ 'ਚ ਗਏ ਹਾਂ ਤੇ ਸਾਰਾ ਕੁਝ ਹੀ ਆਪਾਂ ਨੂੰ ਕਰਨਾ ਪੈ ਰਿਹਾ।
ਹੂੰ ਹੂੰ
ਆਪਣੇ ਕੋਲੋਂ ਬੇਸਿਕ ਲਾਈਫ ਸਕਿੱਲ ਨਹੀਂ ਹੈਗੇ ਜਿਹੜੇ ਐਡਾ ਵੱਡਾ ਪ੍ਰੈਸ਼ਰ ਤੇ ਚੇਂਜ ਆਫ ਐਨਵਾਇਰਮੈਂਟ ਝੱਲਣ ਲਈ ਚਾਹੀਦੇ ਆ ਕਿ ਉਹਨੂੰ ਆਪਾਂ ਉਹਦੇ ਚੋਂ ਗੁਜ਼ਰ ਸਕੀਏ, ਹਨਾ।
ਹੂੰ ਬਿਲਕੁਲ।
ਉਹਦੇ ਵਿੱਚ ਫਿਰ ਉਹੀ ਐਂਗਜ਼ਾਇਟੀ, ਜਿਹੜੀ ਘਬਰਾਹਟ ਹੈ, ਉਹ ਵੱਧਦੀ ਹੈ। ਘਬਰਾਹਟ ਆਉਣ ਨਾਲ ਆਪਾਂ ਨੂੰ ਵੈਸੇ ਵੀ ਆਪਣੀ ਧੜਕਣ ਵੱਧਦੀ ਹੈ, ਹਨਾ।
ਹੂੰ ਬਿਲਕੁਲ।
ਤੇ ਉਹ ਘਬਰਾਹਟ ਜਦੋਂ ਕਈ ਵਾਰ ਇਹ ਹਾਲਾਤ ਐਵੇਂ ਦੇ ਬਣ ਜਾਂਦੇ ਕਿ ਬੱਚਾ ਆਪਣਾ ਕਾਲਜ ਨਹੀਂ ਅਟੈਂਡ ਕਰ ਰਿਹਾ, ਹਨਾ, ਉਹਦੀਆਂ ਸਪਲੀਆਂ ਆ ਗਈਆਂ, ਉਹ ਹੁਣ ਅੱਗੇ ਐਡਮਿਸ਼ਨ ਅਗਲੇ ਸਮੈਸਟਰ 'ਚ ਕਿਵੇਂ ਲਊਗਾ, ਉਹ ਚੀਜ਼ ਝੱਲਣਾ ਕਿ ਹੁਣ ਮੈਂ ਫੇਲ ਹੋ ਗਿਆ ਇਸ ਸਮੈਸਟਰ 'ਚੋਂ, ਜਾਂ ਫਿਰ ਤੁਸੀਂ ਬਿਮਾਰ ਹੋ ਗਏ, ਤੁਸੀਂ ਕੰਮ 'ਤੇ ਨਹੀਂ ਜਾ ਸਕੇ, ਮੈਂ ਫੀਸ ਕਿਵੇਂ ਭਰੂੰਗਾ, ਉਹ ਵੱਡੀਆਂ ਸਮੱਸਿਆਵਾਂ ਨੇ।
ਹੂੰ ਹੂੰ
ਤੇ ਇਹਦੇ ਦੌਰਾਨ ਹੀ ਮੰਨ ਲਓ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਜਿਵੇਂ ਮੈਂ ਦੱਸ ਰਹੀ ਹਾਂ ਕਿ ਉਹ ਅਲੱਗ-ਅਲੱਗ ਘਟਨਾਵਾਂ ਵਾਪਰਦੀਆਂ ਕਿ ਉਹਨਾਂ 'ਤੇ ਪ੍ਰੈਸ਼ਰ ਵੀ ਕਈ ਵਾਰ ਇੰਨਾ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਘਟਨਾ ਵਾਪਰ ਜੇ।
ਬਿਲਕੁਲ।
ਦੂਸਰਾ ਇਹ ਹੈ ਜਿੱਥੇ ਆਪਾਂ ਮਤਲਬ ਸਬਸਟੈਂਸ ਯੂਜ਼ 'ਤੇ ਆਵਾਂਗੇ ਕਿ ਜਿਹੜੇ ਆਪਾਂ ਇਸ ਤਰ੍ਹਾਂ ਦੇ ਜਿਹੜੇ ਪਦਾਰਥ ਆ ਨਸ਼ੇ ਵਾਲੇ, ਉਹਨਾਂ ਦਾ ਜਿਹੜਾ ਸੇਵਨ ਹੈ ਉਹ ਵੀ ਇੱਕ ਤਰੀਕੇ ਨਾਲ ਕਿ ਜਦੋਂ ਚਿੰਤਾ ਵੱਧਦੀ ਆਪਾਂ ਉਹ ਤਾਂ ਜਿਹੜੇ ਅਡਲਟ ਪਾਪੂਲੇਸ਼ਨ ਆ, ਹਨਾ, ਉਹਨਾਂ 'ਚ ਵੀ ਦੇਖਦੇ ਆ ਕਿ ਉਹ ਇੱਥੇ ਵੀ ਆਪਾਂ ਜਿਹੜਾ ਕਿਸੇ ਵੀ ਪਦਾਰਥ ਦਾ ਸੇਵਨ ਉਦੋਂ ਕਰਨ ਲੱਗਦੇ ਆ ਨਸ਼ੀਲੇ ਦਾ ਕਿ ਜਦੋਂ ਥੋੜ੍ਹਾ ਜਿਹਾ ਚਿੰਤਾ ਵੱਧਦੀ ਹੈ, ਆਪਣੇ ਕੋਲ ਸਪੋਰਟ ਨਹੀਂ ਉਨੀ, ਆਪਾਂ ਕਿਸੇ ਨਾਲ ਗੱਲ ਨਹੀਂ ਕਰ ਪਾ ਰਹੇ, ਤਾਂ ਉਹ ਫਿਰ ਉੱਥੇ ਵੀ ਉਹਦਾ ਸਹਾਰਾ ਜਦੋਂ ਲੈਣਗੇ ਤਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਓਵਰਡੋਜ਼ ਵਾਲੀਆਂ ਘਟਨਾਵਾਂ ਨੇ ਉਹ ਵੀ ਵਾਪਰਦੀਆਂ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ ਇਹਦੇ 'ਚ ਹੀ ਸ਼ਾਮਲ ਹੁੰਦੀ ਹੈ। ਇਹ ਵੀ ਚਰਚਾ ਚੱਲੀ ਕਿ canada 'ਚ ਨਸ਼ੇ ਨੂੰ ਖੁੱਲ੍ਹ ਦਿੱਤੀ ਗਈ ਹੈ, ਹਾਲਾਂਕਿ ਬਹੁਤ ਸਾਰੇ ਮਤਲਬ ਇੱਥੇ ਬਹੁਤ ਸਾਰੀਆਂ ਪਾਬੰਦੀਆਂ, ਪਹਿਲਾਂ ਉੱਥੇ ਹੀ ਪਾਬੰਦੀਆਂ ਸੀ, ਪਰ ਉੱਥੇ ਕਿਹਾ ਕਿ ਖੁੱਲ੍ਹ ਦਿੱਤੀ, ਉਹਦੇ ਨਾਲ ਚਰਚਾ ਛਿੜੀ ਪੂਰੀ ਦੁਨੀਆ 'ਚ, ਖਾਸ ਕਰਕੇ ਇਸ ਪੰਜਾਬ 'ਚ ਬਹੁਤ ਚਰਚਾ ਛਿੜੀ ਕਿ ਇਸ ਤਰੀਕੇ ਨਾਲ ਤਾਂ ਬੱਚਿਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ, ਉਹਨਾਂ ਨੂੰ ਇੰਨੀ ਖੁੱਲ੍ਹ ਮਿਲ ਜਾਣਾ, ਇਸ ਤਰ੍ਹਾਂ ਦਾ ਮਾਹੌਲ ਕੀ ਹੈ ਉੱਥੇ?
ਦੇਖੋ, ਉਹਦੇ ਵਿੱਚ ਮੈਂ ਇਹ ਵੀ ਕਹੂੰਗੀ ਕਿ ਜਿਹੜੀ ਰਿਸਰਚ ਹੈ, ਹਨਾ, ਉਹਦੇ ਅਕੋਰਡਿੰਗਲੀ 25 ਸਾਲ ਤੱਕ ਆਪਣਾ ਜਿਹੜਾ ਦਿਮਾਗ ਹੈ ਉਹਦਾ ਜਿਹੜਾ ਉਹ ਵਿਕਸਿਤ ਹੋ ਰਿਹਾ, ਹਨਾ, ਉਹ ਇੱਕ ਅੰਗ ਦੇ ਰੂਪ ਦੇ ਵਿੱਚ ਵੀ ਪੂਰੀ ਤਰ੍ਹਾਂ ਹਾਲੇ ਡਿਵੈਲਪ ਨਹੀਂ ਹੋਇਆ।
ਹੂੰ
ਤਾਂ ਜਦੋਂ ਕੋਈ ਬੱਚਾ ਇੱਥੇ ਰਹਿੰਦਾ, ਉਹਦੇ ਆਸੇ-ਪਾਸੇ ਇੱਕ ਸੋਸ਼ਲ ਮਤਲਬ ਜਿਹੜੇ ਨੋਰਮਸ ਹੈ, ਹਨਾ, ਕਿ ਆਹ ਸਹੀ ਆ, ਗਲਤ ਹੈ, ਜਾਂ ਤੁਹਾਨੂੰ ਕੋਈ ਟੋਕਣ ਵਾਲਾ, ਉਹ ਸਾਰਾ ਕੁਝ ਹੁੰਦਾ, ਤਾਂ ਉਹਦਾ ਅਸਰ ਵੀ ਰਹਿੰਦਾ ਹੈਗਾ।
ਹੂੰ। ਬਿਲਕੁਲ। ਹੂੰ।
ਬਟ ਜਦੋਂ ਆਪਾਂ ਉਹਨੂੰ ਇਸ ਤਰ੍ਹਾਂ ਦੇ ਮਾਹੌਲ 'ਚੋਂ ਇੱਕਦਮ ਕੱਢ ਕੇ ਇੱਕ ਇਸ ਮਾਹੌਲ 'ਚ ਦੇ ਦਿੰਦੇ ਹਾਂ ਜਿੱਥੇ ਕੋਈ ਇਸ ਤਰ੍ਹਾਂ ਦੀ ਰੋਕ ਟੋਕ ਨਹੀਂ ਹੈਗੀ, ਤਾਂ ਉਹ ਹਲੇ ਆਪ ਹੀ ਇੰਨਾ ਦਿਮਾਗੀ ਤੌਰ 'ਤੇ ਵਿਕਸਿਤ ਨਹੀਂ ਕਿ ਉਹ ਉਸ ਤਰ੍ਹਾਂ ਦੇ ਫੈਸਲੇ ਲੈ ਸਕੇ ਕਿ ਬਈ ਮੇਰੇ ਲਈ ਕੀ ਸਹੀ ਹੈਗਾ।
ਹਾਂ। ਹੂੰ।
ਅਤੇ ਉਹਦੇ ਵਿੱਚ ਕਈ ਵਾਰ ਫਿਰ ਮੈਂ ਉਹੀ ਕਹਿ ਰਹੀ ਹਾਂ ਕਿ ਜਦੋਂ ਹਾਲਾਤ ਹੀ ਤੁਹਾਡੇ 'ਤੇ ਇੰਨੇ ਪ੍ਰੈਸ਼ਰ ਵਾਲੇ ਬਣੇ ਹੋਏ ਆ, ਤਾਂ ਤੁਸੀਂ ਕਿਤੇ ਤਾਂ ਸਹਾਰਾ ਲਓਗੇ ਨਾ।
ਬਿਲਕੁਲ।
ਗੱਲ ਤੇ ਸਹਾਰੇ ਦੀ ਹੈ ਕਿ ਜੇ ਉਹਨਾਂ ਨੂੰ ਉਹੀ ਸਹਾਰਾ ਆਪਣੇ ਭਾਈਚਾਰੇ 'ਚੋਂ ਮਿਲੇ, ਤੇ ਮਿਲਦਾ ਵੀ ਹੈ, ਬਟ ਮੈਂ ਉਹੀ ਕਹਿ ਰਹੀ ਹਾਂ ਕਿ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ ਕਿ ਉਹ ਸਹਾਰਾ ਆਪਣੇ ਭਾਈਚਾਰੇ 'ਚੋਂ ਉੱਥੇ ਨਹੀਂ ਮਿਲ ਰਿਹਾ, ਜਾਂ ਇੱਥੋਂ ਪਿੱਛੋਂ ਆਪਾਂ ਉਹਨਾਂ 'ਤੇ ਇੰਨਾ ਪ੍ਰੈਸ਼ਰ ਇਕਨੋਮਿਕਲੀ ਕ੍ਰੀਏਟ ਕਰਦੇ ਹਾਂ ਕਿ ਤੂੰ ਫੀਸ ਵੀ ਭਰ, ਤੂੰ ਪੈਸੇ ਵੀ ਇੱਧਰ ਭੇਜ, ਹੈ ਨਾ, ਅਤੇ ਆਪਾਂ ਉਹਨਾਂ ਨੂੰ ਬਹੁਤ ਹੀ ਘੱਟ ਉਮਰ ਦੇ ਵਿੱਚ ਉੱਥੇ ਭੇਜ ਰਹੇ ਹਾਂ ਉਸ ਤਰ੍ਹਾਂ।
ਹੂੰ। ਬਿਲਕੁਲ। ਹੂੰ। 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 ਬਿਲਕੁਲ। ਹੂੰ। ਇਹ ਵੀ ਹੁੰਦਾ ਨਾ, ਜਿਵੇਂ ਤੁਸੀਂ ਕਿਹਾ ਪ੍ਰੈਸ਼ਰ ਦੀ ਗੱਲ ਹੁੰਦੀ ਆ, canada 'ਚ ਇੱਕ ਬੱਚਾ ਗਿਆ, 2 ਸਾਲ ਪੜ੍ਹਾਈ ਕੀਤੀ, 3 ਸਾਲ ਕੀਤੀ, ਜਿੰਨਾ ਵੀ ਆ, ਜਦੋਂ 2 ਕੁ ਸਾਲ ਮੰਨ ਲਓ ਬੀਤਦੇ ਨੇ ਤਾਂ ਆਂਢੀ ਗੁਆਂਢੀ ਜਿਹੜੇ ਵੀ ਲੋਕ ਹੁੰਦੇ ਨੇ ਉਹ ਕਹਿੰਦੇ ਜੀ ਤੁਹਾਡਾ ਬੱਚਾ ਤਾਂ canada ਗਏ ਨੂੰ 2 ਸਾਲ ਹੋ ਗਏ, 3 ਸਾਲ ਹੋ ਗਏ ਤੇ ਹਾਲੇ ਤੱਕ ਕੋਠੀ ਨਹੀਂ ਪਾ ਸਕੇ, ਜਿਹੜਾ ਅੱਜ ਕਲਚਰ ਪਿੰਡਾਂ 'ਚ ਬਣਿਆ। ਫਿਰ ਉਹਦੇ ਰਿਸ਼ਤੇਦਾਰ ਵੀ ਕਹਿਣਾ ਸ਼ੁਰੂ ਕਰ ਦਿੰਦੇ, ਅੱਛਾ ਤੁਹਾਡਾ ਜਵਾਕ ਭੇਜਦਾ ਨਹੀਂ ਹੈਗਾ ਕੁਛ। ਮਤਲਬ ਇਸ ਤਰ੍ਹਾਂ ਦਾ ਪ੍ਰੈਸ਼ਰ ਵੀ ਰਹਿੰਦਾ ਹੈ ਨਾ। ਮਾਂ ਬਾਪ ਨੂੰ ਵੀ ਮੈਨੂੰ ਲੱਗਦਾ ਇਸ ਤਰੀਕੇ ਨਾਲ ਖਿਆਲ ਰੱਖਣਾ ਚਾਹੀਦਾ ਕਿ ਤੁਹਾਡਾ ਬੱਚਾ ਪੜ੍ਹ ਰਿਹਾ, ਹਾਲਾਂਕਿ ਉਸ ਤਰੀਕੇ ਨਾਲ ਕਮਾਈ ਥੋੜ੍ਹਾ ਕਰਨ ਗਿਆ, ਜਦੋਂ ਉਹ ਪੜ੍ਹੂਗਾ ਉਸ ਤੋਂ ਬਾਅਦ ਵਰਕ ਪਰਮਿਟ 'ਤੇ ਆਊਗਾ, ਉਸ ਤੋਂ ਬਾਅਦ ਤਾਂ ਜੋ ਉਹਨੇ ਕਮਾਈ ਕਰਨੀ ਹੈ ਫਿਰ ਭੇਜ ਦੇਣੀ। ਇਹ ਵੀ ਇੱਕ ਮੰਨ ਲਓ ਸਮਾਜਿਕ ਪ੍ਰੈਸ਼ਰ ਵੀ ਰਹਿੰਦਾ।
ਹਾਂ, ਇਹਦੇ 'ਚ ਹੈ ਇੱਕ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਉਹ ਆਪਾਂ ਪੁਰਾਣੇ ਸਮੇਂ ਨਾਲ ਕੰਪੈਰੀਜ਼ਨ ਕਰ ਰਹੇ ਹਾਂ ਵੀ ਉਹ ਫਿਰ ਉਹੀ ਆਪਾਂ 1980 'ਤੇ ਜਾਵਾਂਗੇ।
ਹੂੰ।
ਜੇ ਮੈਂ ਆਪਦੇ ਮਾਂ-ਬਾਪ ਨੂੰ ਦੇਖਾਂ ਤਾਂ ਉਦੋਂ ਇਹ ਸੀਗਾ ਕਿ ਜੇ ਕਿਸੇ ਨੇ 12ਵੀਂ ਕਰ ਲਈ, BA ਕਰ ਲਈ, MA ਕਰ ਲਈ, ਤਾਂ ਨੌਕਰੀ ਤੁਹਾਨੂੰ ਘਰੇ ਆਉਣਗੇ, ਠੀਕ ਹੈ।
ਹਾਂ। ਬਿਲਕੁਲ।
ਤਾਂ ਉਹ ਚੀਜ਼ ਹੁਣ ਜੇ ਆਪਣੇ ਸਮਿਆਂ 'ਚ ਉਵੇਂ ਨਹੀਂ ਵਾਪਰਿਆ ਤਾਂ ਬਟ ਉਹ ਚੀਜ਼ ਆਪਾਂ ਇਹਨਾਂ ਬੱਚਿਆਂ 'ਤੇ ਕਿ ਜਿਹੜੇ ਬੱਚੇ ਮਤਲਬ ਜਿਹੜੇ ਲੋਕ 1980 'ਚ ਬਾਹਰ ਗਏ ਆ, ਆਪਾਂ ਉਹਨਾਂ ਦੀ ਜਿਹੜੀ ਇਕਨੋਮਿਕ ਪ੍ਰੋਸਪੈਰਿਟੀ ਉਹ ਪੰਜਾਬ 'ਚ ਇਨਵੈਸਟ ਕਰਕੇ ਲੈ ਕੇ ਆਇਆ ਜਾਂ ਆਪਦੇ ਘਰਾਂ 'ਚ ਉਹਨਾਂ ਨੇ ਪੈਸੇ ਦਿੱਤੇ ਆ, ਤਾਂ ਉਹ ਇਸ ਸਮੇਂ ਨਹੀਂ ਵਾਪਰ ਸਕਦੀ।
ਹੂੰ। ਹਾਂ। ਬਿਲਕੁਲ। ਹੂੰ।
ਸਮਾਂ ਬਦਲ ਗਿਆ ਹੈ ਤੇ ਉਹ ਪਰ ਆਪਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਉਹ ਨੈਰੇਟਿਵ ਬਿਲਡ ਕੀਤੇ ਹੋਏ ਆ ਕਿ ਬਾਹਰੋਂ ਡਾਲਰ ਇੱਧਰ ਭੇਜਣੇ ਬਹੁਤ ਸੌਖੇ ਆ ਤੇ ਉੱਧਰ ਬਹੁਤ ਸੌਖੇ ਹੈਗੇ ਕਿ ਪੈਦਾ ਕਰਨੇ, ਤਾਂ ਉਹ ਥੋੜ੍ਹਾ ਜਿਹਾ ਉਹਨੂੰ ਬਦਲਣ ਦੀ ਲੋੜ ਆ।
ਹਾਂ। ਹਾਂ। ਮੈਨੂੰ ਲੱਗਦਾ ਸਮਝਦਾਰੀ ਰੱਖਣ ਦੀ ਤਾਂ ਲੋੜ ਆ। ਮਤਲਬ ਇਹ ਵੀ ਆ ਵੀ ਜਦੋਂ ਗੱਲ ਫਿਰ ਉਸ ਤੋਂ ਬਾਅਦ ਕਈਆਂ ਦੇ ਬੱਚੇ ਤਾਂ ਮਤਲਬ ਉਸ ਤਰੀਕੇ ਦੇ ਨਾਲ ਚੰਗੇ ਨੰਬਰ ਲੈਂਦੇ ਨੇ ਤੇ ਬੱਚਿਆਂ ਨੂੰ ਉਹ ਕਈ ਵਾਰੀ ਨਹੀਂ ਵੀ ਲੈ ਪਾਉਂਦੇ ਹੈ ਨਾ, ਉਸ ਤੋਂ ਬਾਅਦ ਫਿਰ ਕੁੜੀ ਲੱਭੀ ਜਾਂਦੀ ਹੈ ਜਾਂ ਫਿਰ ਕੁੜੀ ਲਈ ਮਤਲਬ ਉਸ ਤਰੀਕੇ ਨਾਲ ਮੁੰਡਾ ਜੇ ਲੈ ਗਿਆ ਤਾਂ ਚਲੋ ਕੁੜੀ ਲਈ ਉਸ ਤਰੀਕੇ ਨਾਲ ਵਿਆਹ ਸਮਝੌਤੇ ਜਿਹੇ ਵਾਲੇ ਵਿਆਹ ਹੋਣ ਲੱਗੇ ਆ। ਮਤਲਬ ਇਸ ਤਰੀਕੇ ਨਾਲ ਵੀ ਹੈ, ਇਹ ਵੀ ਕਹਿੰਦੇ ਵੱਡਾ ਕਾਰਨ ਰਿਹਾ canada 'ਚ, ਫਿਰ ਰਿਸ਼ਤੇ ਟੁੱਟਦੇ ਨੇ ਉਸ ਤਰੀਕੇ ਨਾਲ, ਉਹਨਾਂ ਦੀ ਕਮਾਈ ਨਹੀਂ ਹੁੰਦੀ ਇੰਨੀ, ਫਿਰ ਮਾਂ ਬਾਪ ਦਾ ਪ੍ਰੈਸ਼ਰ ਹੁੰਦਾ। ਰਿਸ਼ਤਿਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਹਾ ਜਿਹੜੇ ਮੰਨ ਲਓ ਨਵੇਂ ਵਿਆਹੇ ਜੋੜੇ ਨੇ ਜਿਹੜੇ canada 'ਚ ਪਹੁੰਚਦੇ ਨੇ, ਜਾਂ ਕੁੜੀ ਬਾਅਦ 'ਚੋਂ ਪਹੁੰਚਦੀ ਹੈ ਜਾਂ ਫਿਰ ਮੁੰਡਾ ਬਾਅਦ 'ਚੋਂ ਪਹੁੰਚਦਾ, ਉਹਨਾਂ ਨਾਲ ਤੁਹਾਡਾ ਰਿਹਾ ਕਿਤੇ ਉਹਨਾਂ ਦੇ ਰਿਸ਼ਤਿਆਂ 'ਚ ਤਰੇੜਾਂ ਨਾ ਹੋਣ, ਫਿਰ ਗੱਲਬਾਤ ਹੋਈ ਹੋਵੇ ਤੁਹਾਡੀ ਕਦੇ?
ਦੇਖੋ, ਇਹਦੇ ਵਿੱਚ ਇਹ ਹੈ ਕਿ ਆਪਾਂ ਜਦੋਂ ਹਨਾ ਸਪੈਸੀਫਿਕਲੀ ਉਸੇ ਏਜ ਗਰੁੱਪ ਜਿਹੜਾ ਕਿ 18 ਤੋਂ 22 23 ਵਾਲੇ ਬਾਰੇ ਗੱਲਬਾਤ ਕਰ ਰਹੇ ਹਾਂ ਜਾਂ ਜਿਹੜਾ ਇੰਟਰਨੈਸ਼ਨਲ student ਉਸ ਉਮਰ 'ਚ ਜਾਂਦਾ ਆ, ਉਹਨਾਂ ਦੇ ਜਿਹੜੇ ਰਿਸ਼ਤੇ ਇੱਥੇ ਆਪਾਂ ਬਣਾਉਂਦੇ ਆ, ਉਹ ਜਦੋਂ ਬਣਾਈ ਇਸ ਬੇਸਿਸ ਤੇ ਜਾ ਰਹੇ ਆ ਕਿ ਉਹ ਬਾਹਰ ਜਾ ਰਹੇ ਆ ਹਨਾ, ਤਾਂ ਮੈਨੂੰ ਲੱਗਦਾ ਕਿ ਉਹ ਵਿਆਹ ਦੀ ਨੀਂਹ ਉਵੇਂ ਰੱਖਣਾ ਨਹੀਂ ਵਰਕ ਕਰ ਸਕਦਾ।
ਹੂੰ ਹੂੰ ਹੂੰ
ਮਤਲਬ ਜਦੋਂ ਉਹ ਥੋੜ੍ਹਾ ਹੋਰ ਵੱਡੇ ਹੋਣਗੇ ਤਾਂ ਉਹਨਾਂ ਨੂੰ ਆਪਣੇ ਆਪ ਹੀ ਲੱਗੂਗਾ ਕਿ ਮਤਲਬ ਇਸ ਵਿਆਹ ਦੀ ਨੀਂਹ ਤਾਂ ਇਸ ਲਈ ਰੱਖੀ ਗਈ ਸੀ ਕਿ ਆਪਾਂ ਬਾਹਰ ਜਾਣਾ ਆ।
ਹੂੰ
ਮਤਲਬ ਤੇ ਬਾਕੀ ਇਹ ਹੈ ਕਿ ਉਹ ਉਮਰ ਬਹੁਤ ਛੋਟੀ ਉਮਰ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਦੇ ਬੰਧਨ 'ਚ ਬੰਨੇ ਜਾਣ ਲਈ, ਤੇ ਉੱਥੇ ਜਾ ਕੇ ਮੁਸ਼ਕਲਾਂ ਆਉਂਦੀਆਂ ਨੇ ਕਿਉਂਕਿ ਇੱਕ ਘਰ ਪਰਿਵਾਰ ਨੂੰ ਚਲਾਉਣ ਲਈ ਉਹ ਦੋ ਜਣੇ ਮਾਨਸਿਕ ਤੌਰ 'ਤੇ ਓਨੇ ਹਲੇ ਸਮਝਦਾਰ ਨਹੀਂ ਹੋਏ ਹੁੰਦੇ, ਤੇ ਇਸ ਲਈ ਉਹ ਵਿਆਹਾਂ ਦੇ ਵਿੱਚ ਦਿੱਕਤਾਂ ਆਉਂਦੀਆਂ ਹੀ ਨੇ ਉੱਥੇ।
ਹੂੰ ਬਿਲਕੁਲ ਬਿਲਕੁਲ। ਹੂੰ
ਮਤਲਬ ਜਿੰਨਾ ਕੁ ਹੈ ਕਿ ਜੇ ਆਪਾਂ ਨੂੰ ਵੀ ਕਾਲਸ ਆਉਂਦੀਆਂ, ਫਿਰ ਉੱਥੇ ਇਹ ਵੀ ਹੈ ਕਿ ਆਪਾਂ ਉੱਥੇ ਜਾ ਕੇ ਜਿਹੜਾ ਅਗਰੈਸ਼ਨ ਹੈ ਉਹ ਵੀ ਦੋਨਾਂ ਧਿਰਾਂ ਵੱਲੋਂ ਹੀ ਮਤਲਬ ਦੇਖਣ ਨੂੰ ਆਉਂਦਾ ਹੈ ਕਿ ਉਹ ਮਸਲਿਆਂ ਦੇ ਉੱਪਰ ਉਹ ਬੈਠ ਕੇ ਗੱਲਬਾਤ ਕਰਨਾ ਨਹੀਂ ਚਾਹੁੰਦੇ,
ਹੂੰ ਹੂੰ।
ਇੱਕ ਦੂਜੇ 'ਤੇ ਖਿਝ ਜਾਂਦੇ ਆ, ਜਾਂ ਫਿਰ ਜਦੋਂ ਪੁਲਿਸ ਇਨਵੋਲਵਡ ਹੁੰਦੀ ਹੈ ਉਦੋਂ।